ਮਾਮਲਾ ਇਹੀ ਹੋਇਆ ਕਿ ਮੈਂ ਨਹਾ ਰਹੀ ਸੀ ਨਾਲੇ ਉੱਪਰੋਂ ਇਹ Video ਬਣਾ ਰਿਹਾ ਸੀ। ਅਸੀਂ ਟੈਸਟ ਕਰਨ ਬਲੱਡ ਟੈਸਟ ਲਈ ਬੁਲਾਇਆ ਸੀ। ਵਾਸ਼ਰੂਮ ਗਿਆ ਹੈ, ਨਾਲੇ ਇਹਨੇ ਦੇਖਿਆ ਲੇਡੀਜ਼ ਨਹਾ ਰਹੀ ਹੈ ਉੱਪਰੋਂ Video ਬਣਾ ਰਿਹਾ
ਵਾਸ਼ਰੂਮ ਸਾਡਾ ਖੁੱਲਾ ਹੈਗਾ ਏਦਾਂ ਦੋਨੋਂ ਪਾਸੇ ਨਾ ਲੈਟਰਿਨ ਜਾਓ ਤਾਂ ਉਧਰ ਦਿਖਦਾ ਹੈਗਾ। ਕਹਿੰਦਾ ਮੈਂ ਵਾਸ਼ਰੂਮ ਜਾਣਾ ਮੁੰਡੇ ਨੇ ਕਿਹਾ ਚੱਲ ਜਾ ਚੱਲ ਜਾ ਤੂੰ ਵਾਸ਼ਰੂਮ ਜਾਇਆ। ਇਨਸਾਨੀਅਤ ਨਾਲ ਕੋਈ ਚੀਜ਼ ਹੀ ਨਹੀਂ ਹੈਗੀ ਅੱਜ ਕੱਲ ਤੋਂ ਨਾਰੇ ਤੋਂ ਉਹਦੇ ਕੱਪੜੇ ਧਿਆਨ ਗਿਆ ਏਦਾਂ ਉੱਪਰ ਗਿਆ ਤੇ Video ਬਣਾ ਰਿਹਾ ਸੀ। ਜਦੋਂ ਇਹਨੇ ਕੁੜੀ ਨੇ ਆਵਾਜ਼ ਮਾਰੀ ਮੁੰਡੇ ਨੂੰ
ਅੱਜ ਕੱਲ ਆਪਣੇ ਘਰ 'ਚ ਹੀ ਅਸੀਂ ਸੇਫ ਨਹੀਂ ਆ ਅਸੀਂ ਆਪਣੇ ਘਰ 'ਚ ਹੀ ਨਹੀਂ ਸੇਫ ਤੂੰ ਸਾਡੇ ਘਰ ਆਇਆ ਸਾਡੇ ਨਾਲ ਗੰਦ ਕੰਮ ਕਰ ਕੰਮ ਕਰ ਰਿਹਾ।
ਹੋਰ ਵੀ
ਸਰ ਹੁਣ ਥੋੜਾ ਮਾਮਲਾ
ਹੈ
ਬਹੁਤ Video ਹੈਗੀਆਂ
ਦੱਸ ਦਿਓ ਤੁਸੀਂ।
ਸਰ ਮੈਂ ਬਲੱਡ ਟੈਸਟ ਲੈਣੇ ਆਇਆ ਸੀ ਇਹਨੇ ਬੋਲਿਆ ਮੈਂ ਬਲੱਡ ਟੈਸਟ ਲੈਣ ਆਇਆ ਸੀ।
हाँ जी
ਫੋਨ 'ਚ ਉਹਨੇ ਡਿਲੀਟ ਕਰਤੀ ਹੋਈ
ਇਹਨੇ ਬੋਲਿਆ ਵਾਸ਼ਰੂਮ ਜਾਣਾ ਹੈ ਵਾਸ਼ਰੂਮ ਗਿਆ ਹੈ। ਨਾਲੇ ਸਾਥ ਵਾਲੇ ਵਾਸ਼ਰੂਮ 'ਚ ਮੈਂ ਨਹਾ ਰਹੀ ਸੀ ਉੱਪਰ से ना गैप है दीवार 'ਚ ऊपर से Video बना रही
अच्छा Video बना रहा था। लड़का कहाँ से आया था वो ਭਾਜੀ ਗੱਲ ਕਰ ਲੈਣ ਦੋ ਮਾੜਾ ਮੈਨੂੰ। हाँ जी लड़का कहाँ से आया था हाँ जी।
ऑनलाइन बुलाया ਸੀ ऑनलाइन ऑनलाइन बुलाया
ऑनलाइन मंगाया था। अच्छा कहाँ से आया था? जो लोकल था जलंधर?
लोकल लोकल
हाँ जी।
लोकल ही
तो अच्छा लोकल था। तो क्या बात क्या हुई?
बात यही हुई है कि आ- आया वॉशरूम ਗਿਆ ਨਾਲੇ ਨਾਲੇ Video ਬਣਾਉਣ ਲੱਗ ਪਿਆ।
अच्छा और Video उसके पास से मिली है? हाँ जी।
Video ਉਹਨੇ ਡਿਲੀਟ ਕਰ ਦਿੱਤੀ ਆ
ਡਿਲੀਟ ਕਰਤੀ ਹੈ। ਹਾਂਜੀ ਕੀ- ਕੀ ਕਾਰਨ ਕੀ ਜਿਹੜਾ Video ਬਣਾਉਣ ਲੱਗ ਪਿਆ ਸੀ ਕੀ ਚੱਕਰ ਕੀ ਸੀ?
ਉਹ ਤਾਂ ਉਹਨੂੰ ਹੀ ਪਤਾ ਹੋਏਗਾ ਨਾ ਕੀ ਕਾਰਨ ਕੀ ਬਣਾ ਰਿਹਾ ਸਾਨੂੰ ਕੀ ਪਤਾ ਹੈਗਾ
ਨਹੀਂ ਨਹੀਂ ਮੇਰੀ ਮੈਡਮ ਮੇਰੀ ਇੱਕ ਮੇਰੀ ਗੱਲ ਤਾਂ ਸੁਣੋ ਮੈਡਮ ਤੁਸੀਂ ਏਦਾਂ ਕਿ- ਜਿੱਦਾਂ ਹੁਣ ਆਨਲਾਈਨ ਤੁਸੀਂ ਬੁਕਿੰਗ ਕਰਾਈ ਬੁੱਕ ਕਰਾਇਆ ਸੀ ਠੀਕ ਹੈ ਬੁਲਾਇਆ ਸੀ।
ਆਨਲਾਈਨ ਬੁਲਾਇਆ ਸੀ ਬਲੱਡ ਟੈਸਟ ਲਿਆ ਉਹਨੇ ਫਿਰ ਬੋਲਦਾ ਵਾਸ਼ਰੂਮ ਜਾਣਾ ਵਾਸ਼ਰੂਮ ਗਿਆ ਉਹਨੇ ਵੇਖਿਆ ਲੇਡੀਜ਼ ਨਹਾਉਂਦੀ ਪਈ ਆ ਉਹ ਨਾਲ ਹੀ Video ਬਣਾਉਣ ਲੱਗ ਪਿਆ ਉਹਦਾ ਕੀ ਮਤਲਬ ਹੈ Video ਬਣਾਉਣ ਦਾ ਅਸੀਂ ਆਪਣੇ ਘਰ 'ਚ ਸੇਫ ਨਹੀਂ ਆ।
ਅੱਛਾ, Video- ਅੱਛਾ। ਇਹ ਕਿਹਨੂੰ ਪਤਾ ਲੱਗਾ ਕਿ Video ਬਣਾ ਰਿਹਾ ਸੀ?
ਮੈਨੂੰ ਮੈਂ ਆਪਣੇ ਦੇਖਿਆ।
ਅੱਛਾ ਤੁਸੀਂ ਆਪਣੇ ਦੇਖਿਆ। ਹੁਣ ਕਿੱਥੇ ਬੰਦਾ ਇਸ ਲਈ ਉਹ?
ਬੰਦਾ ਗਿਆ ਥਾਣੇ।
ਪੁਲਿਸ ਵਾਲੇ ਲੈ ਗਏ ਅਸੀਂ ਚੱਲੇ ਉੱਥੇ ਚੱਲੇ ਹੁਣ ਸਾਨੂੰ ਮੇਰਾ ਨਾਮ ਕਿਰਨ ਹੈ ਜੀ।
ਅੱਛਾ ਪੁਲਿਸ ਵਾਲੇ ਲੈ ਗਏ ਆ। ਹਾਂਜੀ ਕੀ ਨਾਂ ਜੀ ਤੁਹਾਡਾ? ਹਾਂਜੀ ਕੀ ਗੱਲਬਾਤ ਹੋਈ ਹੈ?
ਮੇਰੀ ਧੀ ਹੈਗੀ ਏ।
ਅੱਛਾ ਜੀ।
ਮੈਂ ਡਿਊਟੀ ਚੱਲ ਗਈ ਸੀ। ਤੇ ਪਿੱਛੋਂ ਨਹਾ ਰਹੀ ਸੀ ਉਹ ਬਲੱਡ ਟੈਸਟ ਕਰਦੇ ਕਰਦੇ ਉਹਨੇ Video ਬਣਾ ਲਈ ਇਹਨੇ ਬਹੁਤ ਗਲਤ ਗੱਲ ਹੈ ਅਜੇ ਹੁਸ਼ਿਆਰਪੁਰ ਕਿਹਾ ਕਿ ਕਿੰਨੇ ਦਿਨ ਹੋਏ ਕਾਂਡ ਹੋਏ ਨੂੰ ਬਿਲਕੁਲ ਸਜ਼ਾ ਦੋ ਇਹਨੇ ਕੋ ਅੱਛੇ ਅੱਛੀ ਸਜ਼ਾ ਮਿਲਣੀ ਚਾਹੀਦੀ ਜਾਨ ਜਾਨ ਤੋਂ ਮਾਰ ਦੋ ਇਸ ਬੰਦੇ ਨੂੰ ਕੋਈ ਅੱਜ ਪੁਲਿਸ ਵਾਲੇ ਲੈ ਗਏ ਆ, ਕੋਈ ਕਾਰਵਾਈ ਕਰੋ ਪੁਲਿਸ ਵਾਲਾ ਵੀ ਕਰੇਗਾ ਤਾਂ ਅੱਗੇ ਕਿਸੇ ਨੂੰ ਅੱਗੇ ਡਰ ਹੋਏਗਾ ਬੰਦੇ ਨੂੰ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ।
ਅੱਛਾ। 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 ਜੀ ਜੀ ਜੀ। ਹਾਂਜੀ। ਨਹੀਂ ਹੁਣ ਪੁਲਿਸ ਉਹਨਾਂ ਨੂੰ ਪਕੜ ਕੇ ਲੈ ਗਈ ਬੰਦੇ ਨੂੰ ਹੁਣ ਅੱਛਾ ਠੀਕ ਹੈ ਜੀ।
ਹਾਂ ਇੱਦਾਂ ਦਾ ਅਸੀਂ ਕਿਸੇ ਘਰ ਬੁਲਾਉਣ ਦੇ ਲਾਇਕ ਨਹੀਂ ਹੈਗੇ ਹੁਣ। ਬਹੁਤ ਡਰ
ਨਹੀਂ ਪ੍ਰਵਾਸੀ ਸੀ ਕਿ ਪੰਜਾਬੀ ਸੀ?
ਪੰਜਾਬੀ ਹੈ ਪਤਾ ਪੰਜਾਬੀ ਹੈ ਕੌਣ ਹੈਗਾ ਹੋਰ ਹਾਂਜੀ ਰੈ- ਰੈਪ ਤੇ ਦੇ ਕੇ ਮੁੰਡੇ ਟੈਸਟ ਕਰਵਾਉਣਾ ਸੀ ਹੁਣ ਟੈਸਟ ਕਰਵਾਇਆ ਉਹ ਕਹਿੰਦਾ ਮੈਂ ਬਾਥਰੂਮ ਜਾਣਾ।
ਅੱਛਾ। ਅੱਛਾ। ਅੱਛਾ।
ਗੱਲਬਾਤ ਇਹ ਕਿ ਟੈਸਟ ਕਰਾਉਣ ਵਾਸਤੇ ਸਵੇਰੇ ਬੰਦਾ ਬੁਲਾਇਆ ਸੀ।
ਆਨਲਾਈਨ ਬੁਲਾਇਆ ਗਿਆ ਸੀ ਅੱਛਾ
ਆਨਲਾਈਨ ਬੁਲਾਇਆ ਸੀਗਾ ਜੀ। ਪਹਿਲੇ ਵੀ ਇੱਕ ਵਾਰ ਪਹਿਲੇ ਕੋਈ ਹੋਰ ਕੰਪਨੀ ਨੇ ਬੁਲਾਇਆ ਸੀ ਪਹਿਲੇ ਵੀ ਕਾਫੀ ਟਾਈਮ ਪਹਿਲੇ ਕਰੋ ਇਹ ਹੈਲਥ ਕੇਅਰ ਕਰਕੇ ਤੇ ਕੁਛ ਨਾਮ ਹੈ ਹੈਲਥ ਕਰਕੇ ਨਾਮ ਆ।
ਕਿਹੜੀ ਕੰਪਨੀ ਤੋਂ ਸੰਬੰਧ ਰੱਖਦਾ ਸੀ ਬੰਦਾ
ਤੇ ਸਵੇਰੇ 10 ਵਜੇ ਆਇਆ ਨੇ ਟੈਸਟ ਲਿਆ ਮੇਰਾ ਕਹਿੰਦਾ ਬਾਥਰੂਮ ਜਾਣਾ।
ਅੱਛਾ ਜੀ।
ਬਾਥਰੂਮ 'ਚ ਗਿਆ ਫਿਰ ਲੇਡੀਜ਼ ਨਹਾ ਰਹੀ ਸੀ। ਲੇਡੀਜ਼ ਕੱਪੜੇ ਪਾਉਣ ਲੱਗੀ ਤਾਂ ਮੂੰਹ ਉੱਪਰ ਨੂੰ ਗਿਆ ਉਹ Video ਬਣਾ ਰਿਹਾ ਫੋਨ ਤੇ ਉਹਨਾਂ ਨੇ ਰੋਲਾ ਪਾਇਆ ਮੈਨੂੰ ਆਪਾਂ ਬਾਹਰ ਕੱਢਿਆ ਉਹਨੇ ਫਟਾਫਟ Video ਡਿਲੀਟ ਕਰਤੀ ਇਹਦਾ ਫੋਨ ਲਿਆ ਮੈਂ ਫੋਨ ਖੋਲਿਆ ਫੋਨ ਦੇ ਵਿੱਚ ਸਭ ਤੋਂ ਪਹਿਲੇ ਇਹਦੀ ਗੈਲਰੀ ਖੁੱਲੀ ਹੋਈ ਸੀ।
ਅੱਛਾ ਜੀ। ਅੱਛਾ ਜੀ
ਗੈਲਰੀ ਦੇ ਵਿੱਚ ਜਿਹੜਾ ਰੀਸਾਈਕਲ ਡਿਲੀਟ ਵਾਲਾ ਆਪਸ਼ਨ ਹੁੰਦਾ ਉਹੀ ਖੁੱਲਿਆ ਹੋਇਆ ਸੀ ਇਹਦੇ ਫੋਨ 'ਚ। ਇਹਨੇ ਰੀਸਾਈਕਲ ਡਿਲੀਟ ਤੋਂ Video ਡਿਲੀਟ ਕਰਤੀ। ਤੇ ਇਹਦੇ ਫੋਨ 'ਚ 100 ਤੋਂ 150 Video ਪਈਆਂ ਜਿਹੜੀ ਡਿਲੀਟ ਵਾਲੇ ਆਪਸ਼ਨ ਦੇ ਵਿੱਚ 100 ਤੋਂ 150 Video ਪਈਆਂ ਹੋਈਆਂ ਵਾ ਅਸ਼ਲੀਲ ਹਾਂਜੀ ਕਹਿੰਦਾ ਮੇਰੀ ਆਪਣੀ ਪਰਸਨਲ ਪਈਆਂ ਪਰਸਨਲ ਇਹਦੀਆਂ ਕਿੱਥੋਂ ਆ ਗਈਆਂ?
ਅੱਛਾ ਸਾਰੀਆਂ ਅਸ਼ਲੀਲ ਫੋ ਕੇ Video ਹੈ।
ਕਹਿੰਦਾ ਗਰੁੱਪ 'ਚ ਆਉਂਦੀਆਂ ਇਹਨਾਂ ਆਪਣਾ ਕੋਈ ਗਰੁੱਪ ਬਣਿਆ ਵਾ ਇਹ ਅੱਗੇ ਫੋਰਵਰਡ ਕਰਦੇ ਹੋਣੇ
ਨਹੀਂ ਇਦਾਂ ਦੇ ਬੰਦੇ ਜਿਹੜੇ ਕੰਮ ਕਰਦੇ ਆ ਦੇਖੋ ਇੱਕ ਲੇਡੀਜ਼ ਹੈ ਠੀਕ ਹੈ। ਦੇਖੋ ਹੁਸ਼ਿਆਰਪੁਰ ਵੀ ਇੱਕ ਕਾਂਡ ਹੋਇਆ ਬੱਚੇ ਦੇ ਨਾਲ ਠੀਕ ਹੈ।
ਬਿਲਕੁਲ ਜੀ ਬਿਲਕੁਲ
ਕਿਵੇਂ ਦੇਖਦੇ ਹੋ ਇਹਨੇ?
ਪੁਲਿਸ ਸਾਨੂੰ ਭਰੋਸਾ ਦੇ ਰਹੀ ਹੈ ਕਿ ਪੂਰੀ ਕਾਰਵਾਈ ਹੋਏਗੀ ਕਾਰਵਾਈ ਹੋਏਗੀ ਤਾਂ ਠੀਕ ਹੈ ਜੇ ਨਹੀਂ ਹੋਏਗੀ ਤਾਂ ਆਪਾਂ ਆਪਣੇ ਆਪ ਨੂੰ ਲੈਣੀ ਹੈ ਸਿੱਧੀ ਜੀ ਗੱਲ ਹੈ।
ਕੁਦਰਤੀ ਕਹਿੰਦਾ ਮੈਂ ਵਾਸ਼ਰੂਮ ਜਾਣਾ ਐਜ਼ ਪਰ ਦੇਅਰ ਵਰਜ਼ਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਕਹਿੰਦਾ ਕਿ ਮੈਂ ਵਾਸ਼ਰੂਮ ਜਾਣਾ ਤੇ ਦੂਸਰੀ ਦੂਸਰੇ ਵਾਸ਼ਰੂਮ 'ਚ ਇਹਨਾਂ ਦੀ ਜਿਹੜੀ ਲੇਡੀ ਸੀ ਉਹ ਸ਼ਾਇਦ ਅਹ, ਨਹਾ ਰਹੀ ਸੀ। ਉੱਥੇ ਉਹਨੇ ਮੈਂ ਮੋਬਾਈਲ ਚੱਕ ਕੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰਤੀ। ਕੁਦਰਤੀ ਲੇਡੀ ਦਾ ਧਿਆਨ ਉਹ ਬੰਦੇ ਵੱਲ ਪਿਆ ਕਿ ਇਹ ਤੇ ਮੇਰੀ ਵੀਡੀਓਗ੍ਰਾਫੀ ਕਰ ਰਿਹਾ ਤੇ ਇਹਨਾਂ ਨਾਲ ਅਹ, ਰੌਲਾ ਪਾਇਆ ਤੇ ਘਰ ਦੇ ਜਿੰਨੇ ਮੈਂਬਰ ਉੱਥੇ ਫੜ ਕੇ ਬਿਠਾਇਆ ਉਹਨੂੰ। ਬਿਠਾ ਕੇ ਫਿਰ ਉਹਨੂੰ ਸੌਰੀ ਸਾਰੀ ਇਹਨਾਂ ਦੇ ਕਹਿਣ ਦੇ ਮੁਤਾਬਿਕ ਮੈਂ ਹੁਣ ਆਇਆ ਇਹਨਾਂ ਦੇ ਕਹਿਣ ਦੇ ਮੁਤਾਬਿਕ ਸੌਰੀ ਬੋਲੀ ਤੇ ਪਰ ਫਿਲਹਾਲ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਠੋਕ ਕੇ ਕਰਾਂਗੇ। ਇਦਾਂ ਕਿਸੇ ਵੀ ਘਰ ਦੀ ਅਹ, ਚੰਗੇ ਘਰਾਂ ਦੇ ਲੇਡੀਜ਼ ਨੂੰ ਇਹ ਬਦਨਾਮ ਨਹੀਂ ਕਰ ਸਕਦਾ। ਇਹ ਤੇ ਬਣਦੀ ਕਾਰਵਾਈ ਠੋਕ ਕੇ ਕਰਾਂਗੇ।
ਸਰ ਧਾਰਾ ਕਿਹੜੀ ਲੱਗ ਰਹੀ ਹੈ
ਸਰ ਧਾਰਾ ਕਿਹੜੀ ਲਾ ਰਹੇ ਹੋ?
ਇਹ ਚ ਧਾਰਾ 354 354 ਦਾ ਇੱਕ ਸਬ ਸੈਕਸ਼ਨਸ ਹੈ ਉਹਦੇ।
ਤੇ ਸਰ ਲੋਕਾਂ ਨੂੰ ਕੀ ਗਾਈਡਲਾਈਨ ਦੇਣਾ ਚਾਹੋਗੇ ਕਿ ਕਿੱਦਾਂ ਮੈਸੇਜ ਕੀ ਦੇਣਾ ਚਾਹੋਗੇ ਕਿ ਘਰਾਂ 'ਚ ਕਿੱਦਾਂ ਸੇਫ ਰਹਿਣ ਕੋਪਰੇ ਬੰਦੇ ਅੱਜ ਕੱਲ੍ਹ ਆਨਲਾਈਨ ਦਾ ਟ੍ਰੈਂਡ ਬਹੁਤ ਵੱਧ ਗਿਆ ਚਾਹੇ ਫੂਡ ਹੋਵੇ ਚਾਹੇ ਕਰਿਆਨਾ ਸਮਾਨ ਹੋਵੇ ਚਾਹੇ ਹੁਣ ਬਲੱਡ ਸੈਂਪਲ ਲੈਣ ਆਇਆ ਲੋਕੀ ਕਿੱਦਾਂ ਸੇਫ ਰਹਿਣ?
ਠੀਕ ਸ਼ੋਰਟ ਹੈਗੇ ਨੇ
ਮੈਂ ਤਾਂ ਕਹਿੰਦਾ ਥੋੜਾ ਅਲਰਟ ਰਹੋ ਪਹਿਲੇ ਅਹ, ਘਰ ਦੇ ਬਾਹਰ ਹੀ ਰੱਖੋ ਪਹਿਲੇ ਖੜਾ ਨੂੰ।
ਉਹ ਮੁੰਡੇ
ਜਦੋਂ
ਜੀ ਜੀ।
ਘਰ ਦੇ ਬਾਹਰ ਹੀ ਰੱਖੋ ਖੜਾ ਮੈਂ ਤਾਂ ਕਹਿੰਦਾ ਪਹਿਲੇ ਉਹਨੂੰ ਤੇ ਜਦੋਂ ਤੁਸੀਂ ਅ, ਘਰ ਦੇ ਵਿੱਚ ਇਕੱਲੇ ਹੋ ਤੇ ਇਦਾਂ ਦੇ ਇਦਾਂ ਦੇ ਬੰਦਿਆਂ ਨੂੰ ਐਂਟਰੀ ਨਾ ਹੋਣ ਦਿਓ ਕਿਉਂਕਿ ਆਪਾਂ ਵੀ ਆਰ ਨਾਟ ਸੇਫ ਜੇ ਲੇਡੀਜ਼ ਆ ਤੇ। ਤੇ ਜੇ ਘਰ ਦੇ ਹੋਰ ਮੈਂਬਰ ਹੈ ਤੇ ਫਿਰ ਆਪਾਂ ਪਹਿਲੇ ਆਪਣੇ ਆਪ ਨੂੰ ਦੇਖ ਕੇ ਫਿਰ ਆਪਾਂ ਕਰੀਏ ਮੈਂ ਤੇ ਇਹੋ ਹੀ ਕਹਾਂਗਾ ਕਿ ਹਾਂਜੀ ਬੰਦਾ ਗ੍ਰਿਫਤਾਰ ਆ।
ਸਰ ਤੁਹਾਡੇ ਵੱਲੋਂ ਅਰੈਸਟ ਐਸਐਚਓ ਸਾਹਿਬ ਤੁਹਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ? ਠੀਕ ਹੈ ਜੀ ਧੰਨਵਾਦ।